ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਦੋ ਦਿਖਾਵਾਂਗੇ ਕ੍ਰਾਸ ਵਹਿੜਾ ਗੱਭਣਾ, ਇੱਕ ਜਰਸੀ ਦੰਦਾਂ ਦੇ ਵਿੱਚ ਤੇ ਇੱਕ ਜਰਸੀ ਤੋਕੜ ਗੱਭਣ ਚੈੱਕ ਪਾਸ ਦੁੱਧ ਦਿੰਦੀ ਬਿਲਕੁਲ ਵਾਜਬ ਭਾਅ ਦੀ ਤੇ ਚਾਰ ਨਗ ਸੇਲ ਆ। ਡਿਟੇਲ ਕੱਲੇ ਕੱਲੇ ਬਾਰੇ ਵੀਰ ਤੋਂ ਪੁੱਛਦੇ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ,
ਸਤਿ ਸ਼੍ਰੀ ਅਕਾਲ ਵੀਰੇ। ਨਾਮ ਵੀਰੇ ਰਾਜਾ, ਪਿੰਡ ਢੁੱਡੀਕੇ, ਜ਼ਿਲ੍ਹਾ ਸ੍ਰੀ Moga.
ਮੋਬਾਈਲ ਨੰਬਰ ਆਪਣਾ।
ਇਕਿਆਸੀ ਨੌ ਪੰਜਾਹ ਛਿਆਨਵੇਂ ਪੰਜ ਤਿਹੱਤਰ
ਇਕਿਆਸੀ ਨੌ ਸੌ ਪੰਜਾਹ ਛਿਆਨਵੇਂ ਪੰਜ ਤਿਹੱਤਰ।
ਛਿਆਨਵੇਂ ਪੰਜ ਤਿਹੱਤਰ ਤਿਹੱਤਰ।
ਇਹ ਪਹਿਲੇ ਨੰਬਰ ਤੇ ਆਪਾਂ ਕ੍ਰਾਸ ਵੈੜ ਦੇਖੀਏ ਨਾ, ਸੂਆ ਕਿਹੜਾ ਸੂੰਦੀ ਹੈ, ਕੈ ਦਿਨ ਲੈਂਦੀ ਹੈ?
ਇਹ ਵੀਰੇ ਦੂਜਾ ਸੂਆ ਸੂੰਦੀ ਆ। ਦਿਨ ਲਈ ਵੀਰੇ ਪੰਜ ਤੋਂ ਚਾਰ।
ਪੰਜ ਤੋਂ ਚਾਰ ਦਿਨ ਬਾਕੀ ਪਏ ਆ। ਕਿੰਨਾ ਦੁੱਧ ਮੰਨ ਕੇ ਚੱਲੇ ਬੰਦੇ ਦਾ?
ਦੁੱਧ ਵੀਰੇ ਪਲੂਨ ਨੇ ਵੀਹ ਕਿਲੋ ਦਿੱਤਾ, ਗਾਰੰਟੀ ਵਾਲਾ, ਇਹ ਨਹੀਂ ਗੱਲ ਵੀ ਕਹਿਣ ਵਾਲੀ ਗੱਲ ਆ, ਇਹਨੇ ਵੀਹ ਕਿਲੋ ਦਿੱਤਾ।
ਠੀਕ, ਵੀਹ ਮੰਨ ਕੇ ਲੈ ਜੇ ਐਤਕੀ।
ਵੀਹ ਮੰਨ ਕੇ ਲੈ ਜਾ ਦੁੱਧ ਤਾਂ ਬੰਦਾ ਸੇਵਾ ਚੰਗਾ ਬਾਈ ਤੇਈ ਕਿਲੋ ਜੀ।
ਭਾਅ ਇਹਦਾ ਕੀ ਰਹੂਗਾ?
ਭਾਅ ਵੀਰੇ ਜਿੰਨਾ ਮਰਜ਼ੀ ਪੈਂਹਠ ਕਰਾ ਦੇ, ਸੱਤਰ ਕਰਾ ਦੇ, ਬਾਹਠ ਹਜ਼ਾਰ ਦੀ ਵੱਛੀ ਜੱਸ ਨੂੰ ਦੇ ਦਾਂਗੇ।
ਠੀਕ ਹੈ, ਤੋਰੀ ਬਾਹਰ ਨੂੰ। ਸੋ ਵੀਰੋ ਇੱਕ ਹਫ਼ਤਾ ਸੂਣ ਚ ਬਾਕੀ ਆ ਤੇ ਬਾਕੀ ਲੇਵਾ ਵਗੈਰਾ ਦੇਖੋ ਨੇੜੇ ਤੋਂ, ਪੂਰਾ ਸੋਹਣਾ ਸਾਫ ਸੁਥਰਾ ਫਿਟਿੰਗ ਵਾਲਾ ਹਵਾਨਾ। ਦੂਜਾ ਸੂਆ ਵੈੜ ਸੂੰਦੀ ਪਈ ਆ, ਜਿੰਦ ਜਾਨ ਬਹੁਤ ਆ, ਰਾਜੀ ਸਮੀ ਬਲੀ ਵੀ। ਹਵਾਨਾ ਦੇਖੋ ਅੱਗੇ ਪਿੱਛੇ ਦਾ, ਸੱਤਰ ਪਝੱਤਰ ਕਰਨ ਦਾ ਫਾਇਦਾ ਕੋਈ ਨਹੀਂ। ਬਾਹਠ ਹਜ਼ਾਰ ਦੀ ਜੈਸ ਔਰ ਨੋ ਇਹ ਵੈੜ ਦੇਣੀ ਆ। ਸੋ ਸਾਫ ਸੁਥਰੀ ਦੇਖੋ,
ਠੰਡੀ ਸੀਲ ਦਾ ਕੋਈ ਅੰਤ ਨਹੀਂ ਆਇਆ, ਨਹੀਂ ਕੋਈ ਲੱਤਾਂ ਕਰਾ ਲਈ ਆ,
ਠੀਕ ਹੈ।
ਐ ਨਹੀਂ ਕੋਈ ਚੱਕਰ ਨਹੀਂ।
ਸੋ ਜਿੰਨੀ ਹੈਗੀ ਕੁੱਲ ਮਿਲਾ ਕੇ ਦੇਖੀਏ ਸਾਫ ਆ ਜਾਵਾਂ ਹਨਾ।
ਹਾਂਜੀ ਵੀਰੇ, ਬਣੂ ਬਣੂ ਬਥੇਰੀ
ਠੀਕ ਹੈ, ਬਾਹਠ ਹਜ਼ਾਰ ਚ ਨਰਮ ਮਾੜੀ ਮੋਟੀ ਹੋ ਜਾਊਗੀ।
ਕਰ ਦਾਂਗੇ ਵੀਰੇ ਮਾਨ ਤਾਨ, ਕੋਈ ਚੱਕਰ ਨਹੀਂਗਾ।
ਠੀਕ ਹੈ,
ਉਹਦਾ ਮੁੱਲ ਜਾਇਜ਼ ਹੀ ਆ, ਫਿਰ ਵੀ ਕੋਈ ਨਹੀਂ ਆਏਗਾ ਤਾਂ ਬੰਦਾ ਮਾਨ ਤਾਨ ਕਰ ਦਾਂਗੇ।
ਸੋ ਠੀਕ ਹੈ। ਸੋ ਬਾਹਠ ਹਜ਼ਾਰ ਦੇ ਵਿੱਚੋਂ ਵੀ ਮਾਨਤਾਨ ਕਰ ਦੂ, ਉੱਚਾ ਥਾਂ ਭੱਜ ਕੇ ਚੜ ਗਈ ਜਿਵੇਂ ਘੋੜੀ ਵਰਗੀ ਵਹਿੜ ਆ। ਦੂਜਾ ਸੂਆ ਸੂਣ ਰੈਡੀ, ਬਾਹਠ ਹਜ਼ਾਰ ਚੋਂ ਮਾਨਤਾਨ ਹੋ ਜੂ, ਕੋਈ ਸਾਈਡ ਨਹੀਂ ਕੋਈ ਹੋਰ ਨਹੀਂ। ਲੈਵਲ ਆ ਕੇ ਦੇਖ ਲਓ, ਲੇਵਾ ਸਾਫ ਸੁਥਰਾ ਇੱਕੋ ਜਿਹਾ।
ਇੱਕੋ ਜਿਹਾ ਵੀਰੇ ਚਾਰ ਸਪੇਰੋਂ ਗੱਲ ਕੱਚੀ ਬਹੁਤ ਆ, ਬਣੂ ਬਣੂ ਬਥੇਰੀ।
ਠੀਕ ਹੈ, ਅੱਗੇ ਦੋ ਨੰਬਰ ਜਿਹੜੀ ਵਹਿੜ ਦੇਖਦੇ ਆ,
ਇਹ ਵੀਰੇ ਦੂਜਾ ਹੋਊਗਾ ਯਾਰ।
ਦੂਜਾ ਸੂਆ ਕ੍ਰਾਸ ਆ ਗਈ ਹਨਾ।
ਹਾਂਜੀ, ਠੰਡੀ ਠੰਡੀ ਬਹੁਤ ਆ, ਨਹੀਂ ਕੋਈ ਲੱਤ ਵਾਲਾ ਕੰਮ ਆ।
ਠੀਕ ਹੈ, ਕੈ ਦਿਨ ਲੈਂਦੀ ਪਈ ਹੈ?
ਇਹ ਵੀਰੇ ਪੰਜ ਤੋਂ ਛੇ ਦਿਨ ਰਹਿ ਜੂਗੀ।
ਹਫਤਾ ਮੰਨ ਲਏ ਵਿੱਚ ਸੂ ਪਊ।
ਮੰਨ ਲੈ ਵੀਰੇ, ਮੰਨ ਲੈ।
ਕੀ ਦੁੱਧ ਰਿਹਾ ਪਹਿਲਾਂ ਦਾ ਇਹਦਾ?
ਦੁੱਧ ਵੀਰੇ ਅਠਾਰਾਂ ਕਿਲੋ ਦਿੱਤਾ ਨੇ ਬਣਾਉਣ ਦਾ, ਸਤਾਰਾਂ ਅਠਾਰਾਂ ਕਿਲੋ ਮੰਨ ਕੇ ਐਤਕੀ ਜੇ ਗਰਮੀ ਹੈ।
ਐਤਕੀ ਅੰਦਾਜ਼ਾ ਲੱਗ ਚਲੇ ਜਾਇਜ਼ ਗੱਲ ਵੀ ਵੀਹ ਬਾਈ ਕਹਿ ਦਈਏ ਹਨਾ, ਦੇ ਦੇ
ਨਹੀਂ, ਉਹ ਕੋਈ ਫਾਇਦਾ ਨਹੀਂ ਵੀਰੇ, ਸਤਾਰਾਂ ਅਠਾਰਾਂ ਕਿਲੋ ਦੀ ਗਾਰੰਟੀ ਵਾਲਾ ਕੰਮ ਹੋਊਗਾ।
ਦੇ ਦੇ ਭਾਵੇਂ ਵੀਹ ਦੇ ਦੇ।
ਦੇ ਦੇਵੇ, ਹਾਂ ਵੀਰੇ, ਸੇਵਾ ਹੋਈ ਹੁੰਦਾ ਵੀਹ ਦੇ ਦੇਵੇ ਵੀ, ਸਤਾਰਾਂ ਅਠਾਰਾਂ ਕਿਲੋ ਟੁੱਟਦੀ ਨਹੀਂ।
ਠੀਕ ਹੈ, ਰੇਟ ਇਹਦਾ ਕੀ ਰਹੂਗਾ?
ਇਹ ਲਾਂਗੇ ਵੀਰੇ ਚੁਰੰਜਾ ਹਜ਼ਾਰ ਦੀ ਜੱਸ ਨੂੰ।
ਸਿਰਫ ਚੁਰੰਜਾ ਹਜ਼ਾਰ ਦੀ।
ਹਾਂਜੀ,
ਸੋ ਵੀਰੋ ਦੂਜੇ ਨੰਬਰ ਜਿਹੜੀ ਬੈਠ ਦੇਖੀ ਜਾਂਦੇ ਆ, ਪੂਰੇ ਸਾਫ ਸੁਥਰੇ ਲੇਵੇ ਵਾਲੀ ਲੇਵ।
ਵਜਨ ਵਜਨ ਵਜੂਦ ਦਾ ਕੋਈ ਅੰਤ ਨਹੀਂ ਵੀਰੇ, ਥਣ ਲੇਵੇ ਦਾ ਵੀ ਅੰਤ ਨਹੀਂਗਾ।
ਠੀਕ ਹੈ,
ਥਣ ਥੁਣ ਦਿਖਾ ਦੇ, ਲੇਵੇ ਨਾੜਾਂ ਨੂੜਾਂ ਦਿਖਾ ਦੇ, ਬੜਾ ਚੰਗਾ ਥਣ ਥੁਣ ਲੱਗਾ ਮਈਆਂ।
ਤੇ ਲੇਵਾ ਅੱਗੇ ਪਿੱਛੇ ਦਾ, ਥਣ ਪੂਰਾ ਸਾਫ ਸੁਥਰਾ, ਚੁਰੰਜਾ ਹਜ਼ਾਰ ਰੁਪਏ ਦੀ ਬੈਠ, ਇਹਦੇ ਵਿੱਚੋਂ ਛੋਟ ਸੱਪਾ ਹੋ ਜਾਊਗਾ।
ਮਾਨ ਤਾਨ ਕਰ ਦਾਂਗੇ ਵੀਰੇ, ਕੋਈ ਚੱਕਰ ਨਹੀਂ।
ਸੋ ਚੁਰੰਜਾ ਹਜ਼ਾਰ ਦੇ ਵਿੱਚੋਂ ਵੀ ਮਾਨਤਾਨ, ਕੋਈ ਇਹ ਨਹੀਂ ਗੱਲ ਵੀ ਤੂੰ ਘੱਟ ਵਾਲਾ ਫੋਨ ਨਾ ਲਾਵੇ, ਕੋਈ ਚੱਕਰ ਨਹੀਂ, ਜਿਹੜਾ ਮਰਜ਼ੀ ਫੋਨ ਲਾਓ।
ਹਾਂ ਵੀਰੇ, ਫੋਨ ਤਾਂ ਆਪੋ ਆਪਣੀ ਸਮਝ ਨਾਲ ਲਾਉਣਾ ਮੁੱਲ, ਆਪਾਂ ਨੂੰ ਇਹ 'ਚ ਗੁੱਸਾ ਕੋਈ ਨਹੀਂਗਾ।
ਜਾਇਜ਼ ਗੱਲ ਆ, ਜਾਇਜ਼ ਗੱਲ ਆ, ਜਮਾ ਕੋਈ ਗੁੱਸਾ ਨਹੀਂ ਵੀਰ, ਤੇ ਗੱਲਾਂ ਬਹੁਤ ਵਧੀਆ। ਚੁਰੰਜਾ ਹਜ਼ਾਰ ਦੇ ਵਿੱਚੋਂ ਮਾਨਦਾਨ, ਬੱਟੇ ਵਰਗੀ ਬਹਿੜਾ ਸਾਫ ਸੁਥਰੀ ਤੇ ਬੱਚੀ ਲੈ ਕੇ ਕਾਪੀ ਲਾ ਲਿਓ ਜੀ, ਸੱਤਰ ਹਜ਼ਾਰ ਨਾ ਖਾ ਗਈ ਤਾਂ ਤਿਆਰ ਖਾਵੇ ਹੋਵੇ ਖਾਣੀ ਨਾ ਹੋਵੇ, ਬਣੀ ਬਣਾਈ ਖੀਰ ਆ ਜਮਾ, ਰਿੱਝੀ ਰਜਾਈ ਜਮਾ।
ਕਿਆ ਬਾਤ ਆ, ਦੇਖੋ ਸਾਫ ਸੁਥਰੀ। ਦੂਜੇ ਨੰਬਰ ਤੇ ਵਜਨ ਵਜੂਦ ਦੇ ਵਿੱਚ ਵਹਿੜ ਆ, ਇਹ ਨਹੀਂ ਗੱਲ ਵੀ ਇਕੱਲਾ ਭਾਅ ਚੁਰੰਜਾ ਤੇ
ਆਏ ਨੀ ਕੋਈ ਲੱਸੀ ਮਰੀ ਹੰਬੀ ਗੋਡੇ ਕਿੱਡੀ ਆ, ਸਾਰੀ ਚੰਗੀ ਆ।
ਉੱਚਾ ਚੰਗੀਆਂ ਜਾਂਦੀਆਂ ਨਾਲ ਹਨਾ। ਅੱਗੇ ਦਿਖਾਉਂਦੇ ਤੋਕੜ ਕੱਪੜੇ ਐਂਡ ਤੇ ਖੜੀ ਆ ਇੱਕ ਆ ਜਿਹੜੀ ਬਸ ਜਰਸੀ ਦੇਖੀ ਜਾਂਦੇ ਆਪਾਂ ਜੀ।
ਇਹ ਵੀਰੇ ਦੰਦ ਇੱਕ ਇਹਨੇ ਦੋ ਦਾ ਸੁੱਟਿਆ, ਇੱਕ ਵਾਲੇ ਸੁੱਟਿਆ ਨੀਗਾ।
ਠੀਕ,
ਚਾਹੇ ਕੋਈ ਦੋਂਦੀ ਮੰਨ ਲੈ, ਚਾਹੇ ਕੋਈ ਮੰਨ ਲੈ ਖੀਰੀ, ਆਪਾਂ ਦੰਦ ਹੀ ਪੱਟ ਕੇ ਦਿਖਾ ਇੱਕ ਦੰਦ ਸੁੱਟਿਆ ਹੋਇਆ।
ਦੋਂਦੀ ਹੋ ਗਈ ਮੰਨ ਲਾ। ਠੀਕ ਹੈ, ਪਹਿਲਾ ਸੂਆ ਸੁੰਦੀ ਪਈ, ਰੱਖ ਦੋ। ਤੇ ਦਿਨ ਕਹਿ ਲੈਂਦੀ ਪਈ ਹਜੇ
ਦਿਨ ਵੀਰੇ ਦੇ ਬਾਰਾਂ ਪਿਆ ਸਹੀ।
ਬਾਰਾਂ ਦਿਨ ਸੂਣ ਚ ਬਾਕੀ, ਤੇ ਲੇਵਾ ਸਾਫ ਸੁਥਰਾ ਪੂਰਾ ਹਨਾ।
ਹਾਂਜੀ ਵੀਰੇ, ਦੁੱਧ ਵੀਰੇ ਬਾਹਲਾ ਨਾ ਮੰਨ ਕੇ ਚੱਲੇ, ਪੰਦਰਾਂ ਕਿਲੋ ਮੰਨ ਕੇ ਲੈ ਜਾ ਬੱਚੀ।
ਤੇ ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਐਤਕੀ? ਰੇਟ ਇਹਦਾ ਕੀ ਰਹੂਗਾ?
ਇਹ ਦੇ ਦਾਂਗੇ ਵੀਰੇ ਇਕਵੰਜਾ ਹਜ਼ਾਰ ਦੀ ਬੱਚੀ।
ਇਕਵੰਜਾ ਹਜ਼ਾਰ ਦੀ। ਤੇ
ਆਏ ਨਹੀਂ ਗੱਲ ਵੀ ਕੋਈ ਕਹਿਣ ਦੀ ਗੱਲ ਆ ਵੀ ਹਾਂ ਇਹ ਖੀਰੀ ਆ, ਆਪਾਂ ਮੂੰਹ ਪੱਟ ਕੇ ਦਿਖਾਉਂਦੇ
ਠੀਕ ਹੈ, ਕੱਢਦੀ ਦੰਦ ਇੱਕ ਤੋੜਿਆ ਵਾ, ਦੂਜਾ ਇਹ ਕੱਢੀ ਜਾਂਦੀ ਹੈ ਹਨਾ।
ਆ। ਇੱਕ ਤੋੜਿਆ ਵੀਰੇ। ਹਾਂਜੀ ਵੀਰੇ, ਠੰਡੀ ਸੀ ਲੈ ਵੀ, ਐ ਨਹੀਂ ਕੋਈ ਲੱਤ ਛਾੜ ਵਾਲੀ ਆ, ਐਂ ਜਿੱਦਾਂ ਦੀ ਮਰਜ਼ੀ ਬਹਿ ਜਾ, ਕੱਚੀ ਆ, ਬਣੂ ਬਣੂ ਬਥੇਰੀ।
ਠੀਕ ਹੈ, ਠੀਕ ਹੈ, ਦੁੱਧ ਚੌਦਾਂ ਪੰਦਰਾਂ ਕਿਲੋ, ਇਕਵੰਜਾ ਹਜ਼ਾਰ ਚ ਨਰਮ ਹੋ ਜੂ ਮਾੜੀ ਮੋਟੀ। ਅੱਗੇ ਵੀਰੇ ਚੌਥੇ ਨੰਬਰ ਤੇ ਆਪਾਂ ਤੋਕੜ ਗੱਭਣ ਦੇਖੀਏ ਨਾ ਜਿਹੜੀ
ਇਹ ਵੀਰੇ ਅਠਾਈ ਤਰੀਕ ਨੂੰ ਦੋ ਮਹੀਨੇ ਪੂਰੇ ਹੋ ਗਏ, ਤੀਜਾ ਮਹੀਨਾ ਚੱਲੀ ਜਾਂਦਾ।
ਹੁਣ ਚੈੱਕ ਚ ਆ ਗਈ।
ਚੈੱਕ ਵੀਰੇ ਕਰਾ ਲਈ ਮੈਂ ਅੱਜ ਹੀ, ਮੈਂ ਚੈੱਕ ਕਰਾ ਕੇ ਲੈ ਕੇ ਆਂਦੀ ਆ, ਠੰਡਾ ਟੀਕਾ ਲਵਾਤਾ, ਦੋ ਮਹੀਨੇ ਪ੍ਰੋਪਰ ਗੱਭਣ ਇਹ।
ਠੀਕ ਹੈ, ਠੀਕ ਹੈ, ਪਰ ਅਗਲਾ ਆਪਦੀ ਤਸੱਲੀ ਕਰਾ ਲੇ,
ਬਾਈ ਚੈੱਕ ਕਰਾ ਲਓ, ਜਿਹੜਾ ਮਰਜ਼ੀ ਆ ਡਾਕਟਰ ਲਿਆ, ਚੈੱਕ ਕਰਾ ਕੇ ਲੈ ਜਾਓ।
ਪਰ ਡਾਕਟਰ ਕਾਰੀਗਰ ਲੈ ਕੇ ਆਵੇ ਨਾਲ ਉਹ।
ਕੋਈ ਕਾਰੀਗਰ ਲਿਆ ਵੀਰੇ, ਦੋ ਮਹੀਨੇ ਇਹ ਜੱਟ ਹੋਈ ਨੇ ਚੈੱਕ।
ਠੀਕ ਹੈ, ਤੇ ਦੁੱਧ ਕਿੰਨਾ ਥੱਲੇ ਦੇ?
ਦੁੱਧ ਵੀਰੇ ਸਾਲੇ ਨੌ ਕਿਲੋ ਬਾਹਰ ਹੀ ਹੋਊਗਾ, ਨੌ ਕਿਲੋ ਮੰਨ ਕੇ ਕੋਈ ਮਰਜ਼ੀ ਆ।
ਅੱਠ ਮੰਨ ਕੇ ਲੈ ਜੇ।
ਅੱਠ ਦਾ ਵੀਰੇ ਐ ਕੰਡਾ ਲਿਆਵੇ, ਕੰਡੇ ਜੋ ਵੀ ਲਾਉਣਾ
ਸੂਈ ਹੈਗੀ ਦੋ ਤਿੰਨ ਮਹੀਨੇ ਦੀ।
ਹੋਊਗੀ ਵੀਰੇ ਚਾਰ ਪੰਜ ਮਹੀਨੇ ਦੀ।
ਠੀਕ ਹੈ, ਦੋ ਮਹੀਨੇ ਤਾਂ ਗੱਭਣੀ ਹੋ ਗਈ ਹੈ ਨਾ।
ਹਾਂ, ਦੋ ਮਹੀਨੇ ਦੀ।
ਰੇਟ ਇਹਦਾ ਕੀ ਹੈ?
ਰੇਟ ਵੀਰੇ ਜਿੰਨਾ ਮਰਜ਼ੀ ਵੀਰੇ ਅਠਾਈ ਹਜ਼ਾਰ ਦੀ ਦਵਾਂਗੇ, ਘਰ ਦਾਂਗੇ ਵੀਰੇ, ਦੇ ਦਾਂਗੇ।
ਮਾਨਦਾਨ ਵਿੱਚ ਹੋ ਜਾਊਗਾ, ਮੰਨ ਲੈ ਛੱਬੀ ਦੀ ਦੇ ਦਾਂਗੇ।
ਚੱਲ ਵੀਰੇ ਜੀ ਕਹਤਾ
ਤੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠ ਦਾ ਚੰਗਾ ਸਾਫ ਸੁਥਰਾ।
ਆ, ਐ ਨੀ ਕੋਈ ਚੱਕਰ, ਜਿਵੇਂ ਮਰਜ਼ੀ ਧਾਰਾ ਧੁਰਾ ਖੜਾ ਕੇ ਮਰਜ਼ੀ ਚੱਲ, ਕੋਈ ਚੱਕਰ ਨਹੀਂ, ਲੱਤ ਨੂੰ ਕੋਈ ਛੱਡ ਨਹੀਂ, ਰੱਸਾ ਵੀ ਛੱਡ।
ਠੀਕ ਹੈ, ਹੁਣ ਚੋਈ ਵੀ ਹੈ ਨਾ, ਜਮਾ ਸਾਫ ਕਰੀ ਵੀ ਹੈ।
ਸੱਤ ਵਜੇ ਚੋਈ ਆ, ਸੱਤ ਵਜੇ ਉਹਨੇ ਲੈ ਕੇ ਸੱਤ ਵਜੇ ਚੋਈ ਆ,
ਦੋ ਟਾਈਮ ਚੋ ਕੇ ਲਿਆਂਦੀ ਆਪਾਂ ਸ਼ਾਮ ਨੂੰ ਤੇ ਸਵੇਰੇ ਹਨਾ।
ਦੋ ਟਾਈਮ ਚੋ ਕੇ ਲਈ ਆਪਾਂ। ਹਾਂਜੀ,
ਤੇ ਆਪਾਂ ਮੰਨ ਲਾ ਛੱਬੀ ਹਜ਼ਾਰ ਦੀ ਬੈਠ ਦੇਣੀ ਆ,
ਦੇ ਦਾਂਗੇ ਵੀਰੇ, ਮੈਂ ਕਰ ਦਾਂਗੇ ਮਾਨਤਨ ਹੋ ਜੂ
ਪਰ ਨਾਲ ਤਾਂ ਬੰਦਾ ਦੁੱਧ ਪੀ ਲੂ ਇਹਦਾ, ਤੇ ਨਾਲੇ ਜੇ ਤਿਆਰ ਹੋ ਗਈ ਛੱਬੀ ਤੋਂ ਬਵੰਜਾ ਤੋਂ ਗਾਹਾਂ ਲੰਘੂਗੀ।
ਨਾਲੇ ਵੀਰੇ ਕਰ ਦੂ ਵੀਰੇ, ਕਰ ਦੂ, ਕਰ ਦੂ।
ਸੋ ਵੀਰੋ ਇਹੋ ਜਿਹੀ ਕੋਈ ਬੈਂਕ ਨਹੀਂ ਜਿਹੜੀ ਦੁੱਗਣੇ ਰੁਪਈਏ ਕਰਦੀ ਆ, ਪਰ ਆਹ ਜਰਸੀ ਦੁੱਗਣੇ ਰੁਪਈਏ ਕਰੂਗੀ, ਸਾਂਭਣ ਵਾਲਾ ਚਾਹੀਦਾ ਇਕੱਲਾ।
ਬਾ ਬੰਦਾ ਸਾਂਭਣ ਵਾਲਾ ਹੋਵੇ।
ਆਏ ਨਾ ਹੋਵੇ ਛੱਬੀ ਹਜ਼ਾਰ ਲਾ ਕੇ ਕਹਿੰਦੇ ਤੂੰ ਛੱਬੀ ਕਹਿੰਦਾ ਸੀਗਾ ਤੇ ਇਹ ਤਾਂ ਵੀ ਛੱਬੀ ਦਾ ਅਠਾਰਾਂ ਹੀ ਰਹਿ ਗਿਆ, ਸਾਂਭਣੀ ਪਊਗੀ ਜਮਾ।
ਨਹੀਂ ਨਹੀਂ, ਕਰ ਦੂ ਵੀਰੇ, ਪੰਤਾਲੀ ਹਜ਼ਾਰ ਜਿਹਨੂੰ ਮਰਜ਼ੀ ਖੁਸ਼ ਹੋ ਕੇ ਫੜਾ ਦੂ।
ਜਾਏਗਾ ਨਾਲ ਦੁੱਧ ਦਊ ਹਨਾ।
ਹਾਂ, ਨਾਲੇ ਮੰਨ ਲਾ ਪੰਜ ਚਾਰ ਮਹੀਨੇ ਹੋਏ ਚੋਲੂਗਾ।
ਤਾਜੀ ਲੈਵਾਂਗੇ ਘਟੂਗੀ, ਗੱਭਣ ਹੋਵੇ ਨਾ ਹੋਵੇ, ਪਰ ਇਹਦੇ ਗੱਭਣ ਹੋਈ ਹਵਾਈ ਆ।
ਹਾਂ,
ਸੋ ਛੱਬੀ ਹਜ਼ਾਰ ਦੀ ਧਾਰਾ ਵੀਰ ਨੇ ਮਾਰ ਕੇ। ਵੀਰੇ ਨੰਬਰ ਬੋਲ ਜੀ ਆਪਣਾ ਦੁਬਾਰੇ।
ਇਕਿਆਸੀ ਨੌ ਪੰਜਾਹ ਛਿਆਨਵੇਂ ਪੰਜ ਤਿਹੱਤਰ ਵੀਰੇ।
ਪਿੰਡ ਢੁੱਡੀਕੇ, ਜ਼ਿਲ੍ਹਾ Moga.
ਹਾਂਜੀ।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ।